Thank you. ਇਹ ਮੇਰੀ ਵਾਈਫ ਤੇ ਨਾਲ ਮੇਰੇ ਵਿਧਿਆਨ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰ ਇਹਨਾਂ ਦੇ ਪਿੱਛੇ ਦੋ ਬੰਦੇ ਲੱਗੇ ਤੇ ਇੱਕ ਮੋਨਾ ਸੀਗਾ ਇੱਕ ਮੋਟਰਸਾਈਕਲ ਤੇ ਸਰਦਾਰ ਸੀਗਾ ਉਹਨਾਂ ਨੇ ਮੋਟਰਸਾਈਕਲ ਨੇ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਛਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋ ਕੇ ਪਿੱਛੇ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ ਇਹ ਮੂੰਹ ਨਹੀਂ ਸੀ ਬੰਨਿਆ ਹੋਇਆ ਸੀਸੀਟੀਵੀ ਵਗੈਰਾ ਦੇਖਿਆ ਤੁਸੀਂ ਸੀਸੀਟੀਵੀ ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ ਸੱਟਾਂ ਇਹਨਾਂ ਦੇ ਮੱਥੇ ਤੇ ਥੋਡੀ ਤੇ ਬੁੱਲਾਂ ਤੇ ਗੁੱਟ ਤੇ ਗੋਡੇ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ ਤੇ ਸੱਟਾਂ ਮਨ ਕਰਦਾ ਜੀ ਹੁਣ ਤਾਂ ਇਹ ਲੋਕ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਨਹੀਂ ਕਰ ਸਕਦਾ ਲੇਡੀਜ਼ ਵਗੈਰਾ ਦੋ ਜਣੀਆਂ ਸੀਗੇ ਇਕੱਲੇ ਤਾਂ ਕੀ ਹੌਸਲਾ ਹੋਣਾ ਜਾਣ ਦਾ ਕਿ ਸ਼ਹਿਰ ਬਾਜ਼ਾਰ ਵੀ ਨਹੀਂ ਜਾ ਸਕਦੀਆਂ ਬੱਚਿਆਂ ਦਾ ਕਹਨ ਟਿਊਸ਼ਨ ਪੜਨ ਜਾਂਦੇ ਨੇ ਉਹਨਾਂ ਦਾ ਵੀ ਬੁਰਾ ਹਾਲ ਹੈ ਰੋਟਾਂ ਖੁਹਾਂ ਇੰਨੀਆਂ ਵਧ ਗਈਆਂ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲਟੇਰੀਆਂ ਨੂੰ ਲੱਭ ਕੇ ਇਹ ਕੰਮ ਅਨਸਰਾਂ ਤੇ ਨੱਥ ਪਾਈ ਜਾਵੇ ਚੈਨਿੰਗ ਹੋ ਕੇ ਲੈ ਕੇ ਡੇਢ ਤੋਲੇ ਦੇ ਸੋਨੇ ਦੀ ਇਹ ਸੀ ਸ਼ੁਰਾਜ ਜੀ ਅੱਜ ਦੋ ਮੱਲਮਾਰੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਇੱਕ ਤੋਂ ਬਾਅਦ ਤੇ ਜਾ ਰਹੇ ਸੀ ਪਿੰਡ ਮੱਲਮਾਰੇ ਦੇ ਨੂੰ ਇੱਥੋਂ ਦੋ ਨਾ ਨੀਵਨ ਮੋਟਰਸਾਈਕਲ ਤੇ ਸਵਾਰ ਆਏ ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਉਹ ਇੱਕ ਵਾਰ ਬਚ ਗਏ ਦੂਜੀ ਵਾਰ ਫੇਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਹਿੱਕ ਤੋਂ ਅੰਦਰ ਲਾ ਕੇ ਉਹ ਡਿੱਗ ਗਏ ਡਿੱਗਣ ਨਾਲ ਉਹਦੇ ਸੱਟ ਵੀ ਲੱਗੀ ਐ ਇੱਕ ਲੇਡੀ ਦੇ ਮੋਢੀ ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭਜਾ ਕੇ ਟੈਣੀ ਹੋ ਕੇ ਸੜ ਹੋ ਗਏ ਜਿਹੜੇ ਲੇਡੀ ਦਾ ਕਾਉਂਸਲ ਹਸਪਤਾਲ ਦਾ ਐਡਮਿਸ਼ਨ ਹੈ ਪੁਲਿਸ ਜਾਂਚ ਕਰ ਰਹੀ ਆ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਉਹਨਾਂ ਨੂੰ ਅਰਸ਼ ਸਤਿ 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 ਸਜਾ ਦਿੱਤੀ ਜਾ